ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ। ਰਾਮੂਵਾਲਾ ਪਿੰਡ ਦੋਸਤੋ ਗਜਲ ਪਿੰਡ ਬਿਲਕੁਲ ਲਾਗੇ ਹੈਗਾ, ਰਤੋਂ ਕੇ ਕੋਈ 1.5 ਕਿਲੋਮੀਟਰ ਦੀ ਦੂਰੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੋਸਤੋ ਪਹੁੰਚੇ ਆ। ਮਾਛੀ ਕੇ ਪਿੰਡ ਥੋੜੀ ਦੂਰੀ ਤੇ ਆ, ਖੇਮਕਰਨ ਕੋਈ 5 ਤੋਂ 7 ਕਿਲੋਮੀਟਰ ਦੀ ਦੂਰੀ ਹੈਗੀ ਹੈ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਮੂਵਾਲੇ ਕਰ ਲਿਓ। ਤੇ ਵੀਰ ਭੁਪਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕਰੀਆਂ ਨੇ। ਤੇ ਪਸ਼ੂ ਜਿਹੜੇ ਦੋਸਤੋ ਨੀਲੀ ਰਾਵੀ ਦੇ, ਮੋਹਰਾ ਦੀਆਂ ਝੋਟੀਆਂ, ਨੀਲੀ ਰਾਵੀ ਦੀਆਂ ਮੱਝਾਂ ਅਕਸਰ ਇਸ ਘਰੇ ਬਿਲਕੁਲ ਜਿਹੜੇ ਵਿਕਰੀ ਵਾਲੇ ਪਸ਼ੂ ਆ ਉਹ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿੰਦੇ ਆ। ਤੇ ਅੱਜ ਜਿਹੜੀ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਬਿਲਕੁਲ ਤਾਜੀ ਸੂਈ ਸਵਾਈ ਆ। ਤੇ ਟਾਈਮ ਪੁੱਛ ਲਾਂਗੇ ਕਿੰਨੇ ਕੁ ਦਿਨਾਂ ਦੀ ਸੂਈ ਆ, ਥੱਲੇ ਬੱਚਾ ਕੀ ਆ, ਕੀ ਹੁਣ ਬਿਲਕੁਲ ਬੌਲੇ ਦੇ ਉੱਪਰ, ਰੇਟ ਭਾਅ ਪੜਤਾ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਭੁਪਿੰਦਰ ਦੇ ਨਾਲ। ਅੱਜ ਦੋਸਤੋ 5 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ 1:30 ਵਜੇ ਦਾ ਹੈਗਾ ਦੁਪਹਿਰ ਦਾ। ਆਜੋ ਕਰਦੇ ਹਾਂ ਗੱਲਬਾਤ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਸਭ ਵਧੀਆ ਠੀਕ ਠਾਕ।
ਹੋਰ ਕਾਇਮ ਸਿਹਤਾਂ?
ਵਧੀਆ, ਤੁਸੀਂ ਸੁਣਾਓ ਆਪਦੇ?
ਬਾਰਿਸ਼ ਬੂਰਸ਼ ਫਿਰ ਚੰਗੀ ਪਵਾਤੀ ਹੈ ਜੀ?
ਆ ਬਾਰਿਸ਼ ਤੇ ਜਿਉਂ ਰਾਤ ਦੀ ਸ਼ੁਰੂ ਹੋਈ ਪਈ ਜਾਂਦੀ ਆ ਤੇ।
ਹਾਂ ਹਾਂ, ਝੋਨਿਆਂ ਦਾ ਚੰਗਾ, ਬਾਕੀ ਪੱਠੇ ਡੱਕੇ ਦਾ ਤੁਸੀਂ ਦੱਸਿਆ ਵੀ ਨੀਵੇਂ ਥਾਵਾਂ ਦੇ ਵਿੱਚੋਂ ਵੱਢਣੇ ਔਖੇ ਆ।
ਆਨੇ ਪੱਠੇ ਡੱਕੇ ਦਾ ਔਖਾ ਵੱਢਣਾ ਝੋਨੇ ਨੂੰ, ਚਲੋ ਬਾਰਿਸ਼ ਵਧੀਆ ਲੱਗਦੀ ਹੈ।
ਬਾਰਿਸ਼ ਝੋਨੇ ਨੂੰ ਆ ਦਿਨਾਂ ਦੇ ਵਿੱਚ ਚਲੋ ਪਾਣੀ ਵਧੀਆ ਜਿੰਨਾ ਵੀ ਹੋਵੇ।
ਹਾਂਜੀ ਹਾਂਜੀ।
ਸੋ ਚਲੋ ਫਿਲਹਾਲ ਮੌਸਮ ਤੇ ਛੱਡ ਦਿੰਦੇ ਆ ਜੀ, ਵੈਸੇ ਠੰਡਾ ਹੋ ਗਿਆ ਸਾਰੇ ਪਾਸੇ।
ਹਾਂਜੀ।
ਤੇ ਭੁਪਿੰਦਰ ਵੀਰੇ ਪਸ਼ੂ ਉਦੋਂ ਆਪਾਂ ਝੋਟੀ ਪਾਈ ਸੀ, ਉਹ ਸੇਲ ਹੋ ਗਈ ਫਿਰ?
ਹਾਂਜੀ, ਉਸ ਵੇਲੇ ਹੋ ਗਈ ਪਹਿਲੇ
ਪਹਿਲੇ ਫੋਨ ਤੇ ਵਿਕ ਗਈ ਸੀ ਨਾ।
ਹਾਂਜੀ।
ਤੇ ਅੱਜ ਆਪਣੇ ਕੋਲੇ ਮੱਝ ਆ ਗਈ ਆ।
ਹਾਂਜੀ ਹਾਂਜੀ।
ਤੇ ਮੱਝ ਦੀ ਇਨਫੋਰਮੇਸ਼ਨ ਕੀ ਹੈ ਵੀਰ ਜੀ?
ਇਹ ਮੱਝ ਚੌਥੇ ਸੂਏ ਹੈਗੀ ਆ।
ਚੌਥਾ ਸੂਆ।
ਹਾਂਜੀ।
ਚੌਥਾ ਸੂਆ ਦੋਸਤੋ ਇਹ ਮੱਝ ਸੂਈ ਆ। ਫਿਲਹਾਲ ਤੁਹਾਨੂੰ ਪੂਰੀ ਬਾਡੀ ਸਟਰਕਚਰ ਸਾਰਾ ਕੁਝ ਦਿਖਾਵਾਂਗੇ, ਪਹਿਲਾਂ ਇਹਦੀ ਇਨਫੋਰਮੇਸ਼ਨ ਲੈ ਲਈਏ। ਚੌਥਾ ਸੂਆ ਵੀਰ ਭੁਪਿੰਦਰ, ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਕੱਲ ਤੜਕੇ ਦੀ ਸੂਈ ਆ 4 ਵਜੇ ਦੀ।
ਕੱਲ ਤੜਕੇ ਦੀ?
ਹਾਂਜੀ।
ਸਵੇਰ ਮਾਰਨਿੰਗ 4 ਵਜੇ ਕੱਲ।
ਹਾਂਜੀ ਹਾਂਜੀ।
ਤੇ ਬੱਚਾ ਥੱਲੇ?
ਕੱਟਾ ਹੋਏ।
ਥੱਲੇ ਮੇਲ ਕਾਫ ਆ।
ਹਾਂਜੀ।
ਥੱਲੇ ਜਿਹੜਾ ਦੋਸਤੋ ਬੱਚਾ ਇਹ ਮੇਲ ਕਾਫ ਆ। ਸੋ ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ।
ਠੀਕ ਆ। ਤੇ ਅੱਛਾ ਭੁਪਿੰਦਰ ਵੀਰੇ, ਕਿੰਨਾ ਕੁ ਦੁੱਧ ਮਿਲਕ ਹੁਣ ਬੌਲੇ ਦੀ ਗੱਲ ਕਰੀਏ, ਕਿੰਨਾ ਕੁ ਦੋ ਡੰਗ ਚਵਾਈ ਕਰੀ ਆਪਾਂ?
ਇਹ ਬੌਲ ਦੇ 7-8 ਲੀਟਰ ਹੀ ਹੈ ਜੀ।
7-8 ਲੀਟਰ।
ਹਾਂਜੀ।
ਤੇ ਕਿੰਨਾ ਕੁ ਸੁਭਾਵਨਾ ਮੈਂ ਇਹਨੂੰ ਦੁੱਧ ਦੇਣਾ ਚਾਹੀਦਾ ਵੈਸੇ?
ਕਰੂਗੀ 11-12 ਕਿਲੋ ਤਾਂ ਕਰੂਗੀ ਤੇ।
11-12 ਕਿਲੋ ਨਾਰਮਲ ਆ।
ਹਾਂਜੀ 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 ਹਾਂਜੀ।
ਤੇ ਸੂਆ ਚੌਥਾ ਸੂਈ ਹੈ ਨਾ। ਤੇ ਮਾੜਾ ਜਿਹਾ ਇਹਨੂੰ ਕੱਢ ਕੇ ਸੁੱਕੇ ਤੇ ਦਿਖਾ ਦਈਏ ਜੀ। ਸੂਆ ਦੋਸਤੋ ਚੌਥਾ ਇਹ ਮੱਝ ਸੂਈ ਆ, ਠੀਕ ਆ। ਮੇਲ ਕਾਫ ਆ, ਥੱਲੇ ਕਟਾ ਤੁਸੀਂ ਵੇਖ ਸਕਦੇ ਹੋ। ਤੇ ਕੱਲ 4 ਜੁਲਾਈ ਨੂੰ ਸੂਈ ਆ, ਅੱਜ 5 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ। ਤੇ ਬਾਡੀ ਸਟਰਕਚਰ ਦੀ ਜੇਕਰ ਆਪਾਂ ਗੱਲ ਕਰੀਏ, ਬਿਲਕੁਲ ਪਤਲੇ ਪਿੰਡੇ ਦੀ ਮੈਂਹ ਆ ਦੋਸਤੋ। ਤੇ ਪਿੱਠ ਪੁੱਠਾ ਆ ਤੁਸੀਂ ਵੇਖ ਲਓ, ਠੀਕ ਆ। ਰਾਜੀ ਆ, ਪੂਰੀ ਵਜਨ ਵਾਲੀ ਆ। ਫਿਲਹਾਲ ਪਸ਼ੂ ਸੂ ਦੇ ਵਿੱਚ ਆ। ਸੋ ਫਿਰ ਵੀ ਜਿਹੜੀ ਦੋਸਤੋ ਸਿਹਤ ਜਿਹੜੀ ਆ ਉਹ ਬਿਲਕੁਲ ਮੇਨਟੇਨ ਆ। ਆਰਡਰ ਕੁਆਲਿਟੀ ਵੇਖ ਲਓ, ਹਵਾਨੇ ਦੀ ਬਣਤਰ ਕਾਫੀ ਵਧੀਆ ਹੈਗੀ, ਚੌਰਸ ਲੇਵਾ ਬਿਲਕੁਲ ਐਨ ਪੱਟਾਂ ਦੇ ਸੰਨ ਦੇ ਵਿਚਕਾਰ। ਆਪਾਂ ਕਹਿ ਦਈਏ ਨਾ ਵੀ ਬਣਾਵਟ ਜਿਹੜੀ ਆ ਲੇਵੇ ਆਰਡਰ ਦੀ ਕਾਫੀ ਸੋਹਣੀ ਆ, ਠੀਕ ਆ। ਤੇ ਆਹ ਫੇਸ ਕੁਆਲਿਟੀ, ਬਾਕੀ ਠੰਡੀ ਧੀਰੀ ਪੂਰੀ ਆ। ਥੋੜਾ ਜਿਹਾ ਭੁਪਿੰਦਰ ਭਾਈ ਇਹਨੂੰ ਇੱਕ ਲੰਮਾ ਫਿਰ ਤੋਰ ਦਿਓ। ਆਹ ਦੇਖੋ। ਤੇ ਨਾਰਮਲੀ ਜਿਹੜਾ ਦੋਸਤੋ 11 12 11 12 ਲੀਟਰ ਜਿਹੜੀ ਮਿਲਕ ਦੀ ਚਵਾਈ ਆ ਉਹ ਕਰਵਾਈ ਜਾਊਗੀ, ਠੀਕ ਆ। ਕੋਈ ਇਹ ਨਹੀਂ ਹੈਗਾ ਵੀ ਕੀ ਹਵਾਨੇ ਨੂੰ ਵੇਖ ਕੇ ਵੀ ਬਹੁਤੇ ਵੀਰ ਕਹਿ ਦਿੰਦੇ ਵੀ 15 14 ਲੀਟਰ, ਵੀ ਜਿਹੜਾ ਜੈਨੂਅਨ ਆ 11 12 ਲੀਟਰ ਦੁੱਧ ਬਹੁਤ ਆ ਤੇ 11 12 ਲੀਟਰ ਇਸ ਮੱਝ ਨੂੰ ਪਾਉਣਾ ਵੀ ਚਾਹੀਦਾ। ਤੇ ਬਾਕੀ ਭੁਪਿੰਦਰ ਭਾਈ ਕਿਵੇਂ ਚਵਾਈ ਚਵਾਈ ਕਿੱਦਾਂ ਦੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਦੀ।
ਪੋਲੀ ਵਧੀਆ,
ਮੈਂ ਤਾਂ ਭਾਵੇਂ ਕੋਈ ਧਾਰ ਮਾਰ ਕੇ ਨਾ ਖੜੇ।
ਠੀਕ ਆ। ਤੇ ਮੁੱਲ ਇਹਦਾ ਫਿਰ?
ਮੁੱਲ 70,000 ਰੁਪਈਆ।
70 ਲੈਣ ਦੇਣੀ ਹੈਗਾ ਜਾਂ ਵਿੱਚੋਂ ਛੋਟ ਛਾਪਾ?
ਹਾਂਜੀ। ਨਹੀਂ, ਕਰਾਂਗੇ ਮਾਣ ਤਾਂ ਨਾ ਇਹਦਾ ਤੇ।
ਆ ਜ਼ਰੂਰ 70 ਚ ਹੋਊਗਾ ਹਨਾ।
ਹਾਂ, ਨਹੀਂ ਕਰਾਂਗੇ ਮਾਣ ਜ਼ਰੂਰ।
ਠੀਕ ਆ ਜੀ। 70,000 ਦੇ ਵਿੱਚੋਂ ਭਰਾਵੋ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ। ਘਰੇ ਆ ਜਾਂਦਾ ਜ਼ਰੂਰ। ਸੋ ਬਾਕੀ ਫੇਸ ਕੁਆਲਿਟੀ ਚੰਗੀ ਆ, ਮੂੰਹ ਮੱਥਾ ਵੇਖ ਲਓ। ਬਾਕੀ ਸੂਇਆਂ ਦੇ ਵਿੱਚ ਚੌਥਾ ਸੂਆ ਵੀਰ ਨੇ ਦੱਸਤਾ, ਠੀਕ ਆ। ਤੇ ਆਹ ਥਣ ਥੁਣ ਤੁਸੀਂ ਵੇਖ ਲਓ ਬਿਲਕੁਲ ਵੀਡੀਓ ਦੇ ਵਿੱਚ। ਨਖੇੜ ਆਪਸੀ ਥਣਾਂ ਦਾ ਕਾਫੀ ਵਧੀਆ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਆ ਵਿੱਚ ਚੰਗਾ ਤੇ ਚਵਾਈ ਬੈਸਟ ਆ। ਬਾਕੀ ਜਿਹੜੇ ਵੀਰ ਨੇ ਰਕਮ ਖਰਚ ਕਰਨੀ ਆ ਉਹਨੇ ਤਸੱਲੀ ਜਿਹੜੀ ਆ ਦੋਸਤੋ ਆਪਦੀ ਵੀ ਕੋਈ ਇੱਕ ਟਾਈਮ ਦੀ ਜ਼ਰੂਰ ਕਰ ਲੈਣੀ। ਤੇ ਆਹ ਮੇਲ ਕਾਫ ਆ ਥੱਲੇ। ਤੇ ਨੰਬਰ ਭੁਪਿੰਦਰ ਵੀਰ ਬੋਲ ਗਏ ਆਪਣੇ।
ਇਹ ਨੰਬਰ ਸੰਧੂ ਸਾਹਿਬ 95307 ਤੇ 79320।
ਹਾਂਜੀ, ਠੀਕ ਆ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਭੁਪਿੰਦਰ। ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।